ਕਿੱਥੇ ਉਹ ਡਰ ਰਹੇ ਸੀ, ਡਰ ਰਹੇ ਸਨ ਉਸ ਸਮੇਂ ਗੁਰੂ ਸਾਹਿਬ ਦੇ ਨੇੜੇ ਨਹੀਂ ਸੀ ਜਾ ਰਹੇ। ਸਿਰਫ ਇੱਕ ਹੀ ਉਸ ਸਮੇਂ ਸਿੰਘ ਨਿਤਰੇ ਸਨ, ਇੱਕ ਭਾਈ ਜੈਤਾ ਜੀ ਤੇ ਇੱਕ ਲੱਖੀ ਸ਼ਾਹ ਵਣਜਾਰਾ ਜੀ। ਤੇ ਅੱਜ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਗੁਰੂ ਸਾਹਿਬ ਨੇ ਆਪਣੇ ਜੀਵਨ ਕਾਲ ਦੇ ਵਿੱਚ ਜਨਮ ਤੋਂ ਲੈ ਕੇ ਸੋਲਾਂ ਸੌ ਨੜਿਨਵੇਂ ਤੱਕ ਦੀ ਮੈਂ ਗੱਲ ਕਰਨ ਜਾ ਰਿਹਾ ਹਾਂ। ਉਸ ਸਮੇਂ ਗੁਰੂ ਸਾਹਿਬ ਨੇ ਐਸਾ ਜੋਸ਼ ਭਰਿਆ ਤੇ ਅੱਜ ਕਿਰਪਾਨ ਕੱਢ ਕੇ ਗੁਰੂ ਸੀਸ ਮੰਗ ਰਹੇ। ਕੀ ਅੱਜ ਉਹਨਾਂ ਨੂੰ ਆਪਣੀ ਜਾਨ ਨਹੀਂ ਸੀ ਪਿਆਰੀ? ਜਦੋਂ ਤਲਵਾਰ ਅੱਗੇ ਸੀ, ਕਿਰਪਾਨ ਅੱਗੇ ਸੀ ਕਿ ਮੈਨੂੰ ਸੀਸ ਚਾਹੀਦਾ ਏ, ਕਿ ਆਓ ਕੌਣ ਪਹਿਲਾਂ ਸੀਸ ਦਿੰਦਾ? ਭਾਈ ਦਇਆ ਸਿੰਘ ਜੀ ਉੱਠੇ, ਭਾਈ ਧਰਮ ਧਰਮ ਸਿੰਘ ਜੀ, ਮੋਹਕਮ ਸਿੰਘ ਜੀ, ਹਿੰਮਤ ਸਿੰਘ ਜੀ, ਸਾਹਿਬ ਸਿੰਘ ਜੀ। ਤੇ ਸਾਨੂੰ ਖੰਡੇ ਬਾਟੇ ਦੀ ਉਸ ਸਮੇਂ ਪੌਹਲ ਦਿੱਤੀ ਤੇ ਖਾਲਸਾ ਪ੍ਰਗਟ ਕੀਤਾ ਹੈ। ਜਨਮ ਨਹੀਂ, ਪ੍ਰਗਟ ਹੋਇਆ ਹੈ। ਤੇ ਜੋ ਜਨਮ ਹੈ ਉਹਦਾ ਮਰਨ ਵੀ ਹੋਏਗਾ, ਪਰ ਪ੍ਰਗਟ ਹੈ ਉਹ ਹਮੇਸ਼ਾ ਪ੍ਰਗਟ ਹੀ ਰਹੇਗਾ, ਉਹਦਾ ਕਦੇ ਮਰਨ ਨਹੀਂ ਹੋਏਗਾ। ਤੇ ਗੁਰੂ ਸਾਹਿਬ ਨੇ ਪੰਜਾਂ ਨੂੰ ਫਿਰ ਅੰਮ੍ਰਿਤ ਛਕਾਇਆ, ਖੰਡੇ ਬਾਟੇ ਦੀ ਪੌਹਲ ਤਿਆਰ ਕੀਤੀ, ਪਰ ਸਾਡੇ ਤੋਂ ਇੱਕ ਹੀ ਚੀਜ਼ ਮੰਗੀ ਫਿਰ ਉਸ ਸਮੇਂ ਗੁਰੂ ਸਾਹਿਬ ਨੇ ਸਾਰੀ ਜ਼ਿੰਦਗੀ ਸਾਨੂੰ ਦਿੱਤਾ ਹੀ ਆ, ਪਰ ਉਸ ਸਮੇਂ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਇੱਕ ਚੀਜ਼ ਮੰਗੀ। ਕਹਿੰਦੇ ਮੈਂ ਤੁਹਾਨੂੰ ਤਾਂ ਅੰਮ੍ਰਿਤ ਛਕਾ ਦਿੱਤਾ, ਪਰ ਅੱਜ ਮੈਥੋਂ ਨਹੀਂ ਕਹਿੰਦੇ ਛਕਿਆ ਜਾਣਾ। ਆਪਾਂ ਕੋਈ ਵੀ ਚੀਜ਼ ਬਣਾਉਂਦੇ ਆ, ਆਪਾਂ ਖੁਦ ਪਹਿਲਾਂ ਚੈੱਕ ਕਰਦੇ ਆ ਉਹਨੂੰ ਪੀ ਕੇ ਜਾਂ ਖਾ ਕੇ ਵੀ ਵਧੀਆ ਬਣੀ ਜਾਂ ਨਹੀਂ। ਪਰ ਗੁਰੂ ਕਹਿੰਦਾ ਮੈਂ ਤੁਹਾਨੂੰ ਤਾਂ ਛਕਾ ਸਕਦਾ ਖਾਲਸਾ ਜੀ, ਪਰ ਮੈਥੋਂ ਛਕਿਆ ਨਹੀਂ ਜਾਣਾ, ਮੈਨੂੰ ਕਿਰਪਾ ਕਰੋ ਅੱਜ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਸੋ ਭਾਈ ਮੈਂ ਤੁਹਾਡੇ ਅੱਗੇ ਬੇਨਤੀ ਕਰਾਂ ਕਰਾਂਗਾ ਕਿ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਤੋਂ ਲਿਆ ਸੀ, ਆਪਾਂ ਵੀ ਪੰਜਾਂ ਦੇ ਅੱਗੇ ਬੇਨਤੀ ਕਰੀਏ ਕਿ ਸਾਨੂੰ ਵੀ ਉਹ ਦਾਤ ਦੇ ਕੇ ਆਪਣੇ ਨਾਲ ਮਿਲਾ ਦਿਓ। ਸੋ ਮੈਂ ਹੁਣ ਬੇਨਤੀ ਕਰਾਂਗਾ ਕਿ ਇਹ ਕਹਿਣ ਦਾ ਮਤਲਬ ਇਹੀ ਸੀ ਕਿ ਸਾਨੂੰ ਅੰਮ੍ਰਿਤ ਛਕਣਾ ਚਾਹੀਦਾ, ਖੰਡੇ ਬਾਟੇ ਦੀ ਸਾਨੂੰ ਵੀ ਪਹੁਲ ਲੈਣੀ ਚਾਹੀਦੀ ਹੈ ਤੇ ਗੁਰੂ ਵਾਲੇ ਬਣਨਾ ਚਾਹੀਦਾ, ਸਿੰਘ ਬਣਨਾ ਚਾਹੀਦਾ। ਅਸੀਂ ਅਮਰੀਕਾ ਵਾਲੇ ਹੋ ਗਏ, ਕੈਨੇਡਾ ਵਾਲੇ ਹੋ ਗਏ, ਅਸੀਂ ਸਭ ਕਾਸੇ ਵਾਲੇ ਹੋ ਗਏ, ਪੁੱਤਾਂ ਵਾਲੇ ਹੋ ਗਏ, ਧੀਆਂ ਵਾਲੇ ਹੋ ਗਏ, ਪਰ ਹੁਣ ਅਸੀਂ ਗੁਰੂ ਵਾਲੇ ਵੀ ਹੋ ਜਾਈਏ। ਸੋ ਮੈਂ ਹੁਣ ਬੇਨਤੀ ਕਰਾਂਗਾ ਕਿ ਉਸ ਸਮੇਂ ਦਾ ਜੋ ਦ੍ਰਿਸ਼ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੀ ਜੋ ਰਸਨਾ ਤੋਂ ਪੰਜਾਂ ਨੂੰ ਬੇਨਤੀ ਕਰ ਰਹੇ ਹਨ, ਉਹ ਇੱਕ ਕਵਿਤਾ ਦੇ ਵਿੱਚ ਜੋ ਸਾਡੇ ਫਾਦਰ ਸਾਹਿਬ ਨੇ ਲਿਖੀ ਸੀ, ਉਹਨਾਂ ਨੇ ਤੁਹਾਡੇ ਸਾਰਿਆਂ ਦੀ ਨਜ਼ਰ ਕਰਨ ਜਾ ਰਹੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰ ਚੁਣ ਕੇ ਪੰਜ ਪਿਆਰਿਆਂ ਇੱਕ ਪੰਥ ਸਜਾਤਾ। ਗੁਰ ਚੁਣ ਕੇ ਪੰਜ ਪਿਆਰਿਆਂ ਇੱਕ ਪੰਥ ਸਜਾਤਾ। ਹੁਣ ਆਪ ਵੀ ਅੰਮ੍ਰਿਤ ਮੰਗਦਾ, ਅੰਮ੍ਰਿਤ ਦਾ ਦਾਤਾ।
ਮੈਂ ਹੁਕਮ ਸੱਚੀ ਸਰਕਾਰ ਦੇ ਵਿੱਚ ਪੰਥ ਨੂੰ ਜਣਿਆ,
ਪੰਥ ਨੂੰ ਜਣਿਆ। ਮੈਥੋਂ ਸਿੰਘ ਆਪਣੇ ਆਪ ਤੋਂ ਨਾ ਜਾਵੇ
ਬਣਿਆ।
ਮੇਰਾ ਸਿਰ ਹਾਜ਼ਰ ਹੈ ਖਾਲਸਾ, ਆਖਣ ਸਰਕਾਰਾਂ, ਹਾਂ ਸਰਕਾਰਾਂ। ਮੈਨੂੰ ਬਖਸ਼ੋ ਅੰਮ੍ਰਿਤ ਖਾਲਸਾ, ਮੈਂ ਅਰਜ਼ ਗੁਜ਼ਾਰਾਂ। ਮੈਨੂੰ ਬਖਸ਼ੋ ਅੰਮ੍ਰਿਤ ਖਾਲਸਾ, ਮੈਂ ਅਰਜ਼ ਗੁਜ਼ਾਰਾਂ। ਮੈਂ ਭੇਜਿਆ ਰਣ ਵਿੱਚ ਆਪ ਦਾ ਲੜੂ ਛਾਤੀ ਤਣ ਕੇ।
ਮੈਂ ਭੇਜਿਆ ਰਣ ਵਿੱਚ ਆਪ ਦਾ ਲੜੂ ਛਾਤੀ ਤਣ ਕੇ। ਮੈਨੂੰ ਗੁਰੂ ਨਾ ਆਖੋ ਖਾਲਸਾ, ਰਹਾਂ ਸੇਵਕ ਬਣ ਕੇ।
ਮੈਂ ਧਰਮ ਬਚਾਉਣਾ ਖਾਲਸਾ, ਸਿਰ ਆਪਣਾ ਦੇ ਕਰੇ।
ਆਪਣਾ ਦੇ ਕਰ, ਪਵੇ ਭਾਵੇਂ ਡੋਲਣਾ ਖੂਨ ਵੀ ਪੁੱਤਾਂ ਦਾ ਜੇਕਰ। ਪਵੇ ਭਾਵੇਂ ਡੋਲਣਾ ਖੂਨ ਵੀ ਪੁੱਤਾਂ ਦਾ ਜੇਕਰ। ਮੈਂ ਕੌਮ ਦੇ ਲਈ ਚਿਣਾ ਦਿਆਂ ਪੁੱਤ ਵਿੱਚ ਦੀਵਾਰਾਂ, ਹਾਂ ਦੀਵਾਰਾਂ। ਮੈਨੂੰ ਬਖਸ਼ੋ ਅੰਮ੍ਰਿਤ ਖਾਲਸਾ, ਮੈਂ ਅਰਜ਼ ਗੁਜ਼ਾਰਾਂ। ਮੈਨੂੰ ਬਖਸ਼ੋ ਅੰਮ੍ਰਿਤ ਖਾਲਸਾ, ਮੈਂ ਅਰਜ਼ ਗੁਜ਼ਾਰਾਂ।
ਮੈਂ
ਧਰਮ ਦੀ ਖਾਤਰ ਮੌਤ ਦੇ ਪਿਤਾ ਅੱਗੇ ਕਰਿਆ। ਮੈਂ ਧਰਮ ਦੀ ਖਾਤਰ ਮੌਤ ਦੇ ਪਿਤਾ ਅੱਗੇ ਕਰਿਆ। ਜੋ ਕੀਤਾ ਜ਼ੁਲਮ ਏ ਜ਼ਾਲਮਾਂ ਨਾ ਜਾਵੇ ਜਰਿਆ।
ਅੱਜ ਦੇ ਕੇ ਅੰਮ੍ਰਿਤ ਦਾਤੇ ਆਪਣੇ ਨਾਲ ਮਿਲਾਓ।
ਨਾਲ ਮਿਲਾਓ, ਜਿਵੇਂ ਤੁਸੀਂ ਸਜੇ ਹੋ ਦਾਸ ਨੂੰ ਵੀ ਸਿੰਘ ਸਜਾਓ। ਜਿਵੇਂ ਤੁਸੀਂ ਸਜੇ ਹੋ ਦਾਸ ਨੂੰ ਵੀ ਸਿੰਘ ਸਜਾਓ। ਸਿਰ ਲਾ ਕੇ ਸਭ ਸਰਬੰਸ ਦੇ ਸਿਰ ਕਰਜ਼ ਉਤਾਰਾਂ, ਕਰਜ਼ ਉਤਾਰਾਂ। ਮੈਨੂੰ ਬਖਸ਼ੋ ਅੰਮ੍ਰਿਤ ਖਾਲਸਾ, ਮੈਂ ਅਰਜ਼ ਗੁਜ਼ਾਰਾਂ। ਮੈਨੂੰ ਬਖਸ਼ੋ ਅੰਮ੍ਰਿਤ ਖਾਲਸਾ, ਮੈਂ ਅਰਜ਼ ਗੁਜ਼ਾਰਾਂ। ਮੈਨੂੰ ਆਪਣਾ ਆਪਣੀ ਜਾਨ ਤੋਂ ਹੈ ਧਰਮ ਪਿਆਰਾ। ਮੈਨੂੰ ਆਪਣਾ ਆਪਣੀ ਜਾਨ ਤੋਂ ਹੈ ਧਰਮ ਪਿਆਰਾ। ਮੇਰਾ ਸੁਖੀ ਬਸੇ ਸੇਵਕ ਸਿੱਖ ਸਭੈ ਕਰਤਾਰਾ।
ਮੈਂ ਸੇਵਾ ਕਰਕੇ ਕੌਮ ਦੀ ਹੰਕਾਰ ਨੀ ਕਰਦਾ।
ਹੰਕਾਰ ਨੀ ਕਰਦਾ। ਮੈਂ ਸਦਾ ਹੀ ਸੇਵਕ ਰਹਾਂਗਾ ਇਸ ਪੰਥ ਦੇ ਦਰ ਦਾ। ਪਿਆ ਜੱਸੀ ਕਾਲੇ ਵਾਲੀਆ ਲਿਖ ਗਾਵੇ ਵਾਰਾਂ, ਗਾਵੇ ਵਾਰਾਂ। ਮੈਨੂੰ ਬਖਸ਼ੋ ਅੰਮ੍ਰਿਤ ਖਾਲਸਾ, ਮੈਂ ਅਰਜ਼ ਗੁਜ਼ਾਰਾਂ। ਮੈਨੂੰ ਬਖਸ਼ੋ ਅੰਮ੍ਰਿਤ ਖਾਲਸਾ, ਮੈਂ ਅਰਜ਼ ਗੁਜ਼ਾਰਾਂ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।